ਆਹ ਪੀਲੇ ਮੁਰਗੇ ਦੇ ਬੱਚੇ ਦੋ ਅੱਜ ਜਾ ਰਹੇ ਅੰਮ੍ਰਿਤਸਰ। ਇੱਕ ਆਹ ਬੱਚਾ ਗਲਵਾ, ਇੱਕ ਆਹ ਜਿਹੜਾ ਪਰੇ ਚਲ ਗਿਆ। ਇਹਨਾਂ ਨੂੰ ਬੰਦ ਕਰਦੇ ਹਾਂ ਆਪਾਂ। ਆ
ਮਹੀਨੇ ਡੇਢ ਮਹੀਨੇ ਬਾਅਦ ਆਇਆ ਮੈਂ ਆਪਣੇ ਹਨਾ।
ਮਹੀਨੇ ਕੁ ਬਾਅਦ ਆਇਆ ਤੂੰ ਯਾਰ। ਠੀਕ ਹੈ, ਇਹ ਬੱਚੇ ਜਾ ਰਹੇ ਆਪਣੇ ਅੰਮ੍ਰਿਤਸਰ ਜਾਣੇ ਆ। ਪਾਰਸਲ ਹੋ ਗਿਆ ਪੈਕ, ਦੋ ਬੱਚੇ ਜਾ ਰਹੇ ਅੰਮ੍ਰਿਤਸਰ। ਤੇ ਆਪਣਾ ਆ ਫਿਰਦਾ ਪੀਲਾ ਹਿਟਲਰ, ਇਹਦੇ ਬੱਚੇ ਜਾ ਰਹੇ, ਇਹ ਨਹੀਂ ਸੇਲ ਕਰਨਾ।
ਇਹ ਨਹੀਂ ਵੇਚਣੀ।
ਇਹਨੂੰ ਹੁਣ ਖਾਲੀ ਕੀਤਾ ਆ, ਮੁਰਗੀਆਂ ਨਾਲੋਂ ਲਾਇਆ ਹੋਇਆ। ਮੈਂ ਕਿਹਾ ਥੋੜਾ ਜਿਹਾ ਹਕਾਰ ਜਾਵੇ ਤਾਂ ਇਹਦੀ ਤਪਾਈ ਤਪੀ ਲਵਾਂਗੇ ਫਿਰ। ਕਿੱਧਰ? ਇੱਧਰ, ਇੱਧਰ ਨੂੰ ਹੋ, ਇੱਧਰ ਨੂੰ। ਤੇ ਆ ਫਿਰਦਾ ਆਪਣਾ ਗਲਵਾ।
ਠੀਕ ਆ, ਭਾਜੀ ਰਹਿਣ ਦੇ।
ਸਹੀ ਹੈ,
ਹਾਂ, ਨਾਲੇ ਮੋਟਰ ਤੇ ਵਧੀਆ ਚੱਲ ਜੂਗੀ ਇਹ।
ਮੈਨੂੰ ਪੇਟੀ ਲਿਆਉਣੀ ਪੈਣੀ ਯਾਰ। ਨਹੀਂ ਆਣੀ, ਨਹੀਂ ਆਣੀ ਪੇਟੀ, ਮੈਨੂੰ ਲਿਆਉਣੀ ਪੈਣੀ ਗੱਤੇ ਦੀ, ਮੈਂ ਲੈ ਕੇ ਆਉਣਾ।
ਕੋਈ ਨਾ।
ਠੀਕ ਹੈ,
ਓਕੇ, ਉਹ ਵਲੌਗ ਚੱਲੀ ਜਾਂਦਾ ਆਪਣਾ।
ਚੱਲੀ ਜਾਂਦਾ। ਕੱਟੇ ਦਾ ਬਣ ਗਿਆ ਵਲੌਗ, ਕੱਟਾ ਹੀ ਜਾਂਦਾ। ਇਹਨੂੰ ਆਪਾਂ ਖੋਲਿਆ ਹੋਇਆ ਤੇ ਸ਼ੌਂਕ ਹੁੰਦਾ ਪਿਆ, ਕੱਟਾ ਵੀ ਵਲੌਗ 'ਚ ਹੁੰਦਾ।
ਉਹ ਕੱਟਾ ਵੀ ਦੇਖੋ ਵਧੀਆ ਐ ਸਰ, ਖੜਾ ਵੀ ਉੱਥੇ ਹੀ ਆ ਵੀ।
ਕੱਲਾ ਹੀ ਆਇਆ ਹੋਇਆ ਇਸ ਟਾਈਮ। ਮਾਦੀਆਂ ਮੁਦੀਆਂ ਇਹਦੇ ਨਾਲੋਂ ਲਾ ਲਈਆਂ ਜਿੰਨੀਆਂ ਲੱਗੀਆਂ ਸੀਗੀਆਂ, ਸਾਰੀਆਂ ਅੰਡਰਟੇਕਰ ਨਾਲ ਪਾਤੀਆਂ, ਕਿਉਂਕਿ ਇਹਦੇ ਆਂਡੇ ਲੈ ਕੇ ਮੁਰਗੀਆਂ ਬੈਠੀਆਂ ਉਧਰ ਆਂਡਿਆਂ ਤੇ। ਤੇ ਇਹਦੇ ਬੱਚਿਆਂ ਦਾ ਰਿਜ਼ਲਟ ਆਉਣ ਵਾਲਾ ਆ। ਅੱਜ ਹੋ ਗਈ ਆ, ਕਿੱਧਰ ਹੋ ਗਈ?
ਕੀ ਹੋ ਗਿਆ ਜੀ?
ਆ ਜਾਣੇ ਆ ਆਪਣੇ ਛੱਬੀ ਸਤਾਈ ਤੱਕ, ਯਾਨੀ ਕਿ ਇਸ ਮਹੀਨੇ ਦੇ ਅਖੀਰ ਤੱਕ ਬੱਚੇ ਇਹਦੇ ਹੋਰ ਆ ਜਾਣੇ ਆਪਣੇ ਨੌ ਦਸ ਬੱਚੇ ਹੋਰ ਆ ਜਾਣੇ ਆ।
ਆਪਣੇ ਕੋਲ ਵੀ ਆਪਣੇ ਕੋਲ ਵੀ ਨਿਕਲ ਜਾਣੇ ਉਨੱਤੀ ਵੀ।
ਠੀਕ ਆ, ਹੂੰ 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 ਯਾਨੀ ਕਿ ਤਿਆਰੀ ਆ, ਇਕੱਠੀਆਂ ਬੈਠੀਆਂ ਹੋਣੀਆਂ।
ਦੋ ਬੈਠੇ ਇਕੱਠੇ।
ਹਾਂ, ਤੇ ਆਹ ਫਿਰਦੀ ਆਪਣੀ ਚੜੇਲ, ਇਹ ਪੂਰੀ ਚੜੇਲ ਆ। ਕਿ ਜਿਹੜੇ ਕੱਲ ਬੱਚੇ ਆਪਾਂ ਸੇਲ ਤੇ ਪਾਏ ਸੀ ਅੰਡਰਟੇਕਰ ਲੈਣ ਦੇ, ਉਹਨਾਂ ਦਾ ਵੀ ਸੌਦਾ ਹੋ ਗਿਆ। ਉਹ ਮਾਨਸਾ ਬਾਈ ਗਗਨ ਕੋ ਜਾਣੇ ਆ। ਦੇਖਦੇ ਆ, ਸ਼ਾਇਦ ਬਾਈ ਅੱਜ ਹੀ ਬੰਦਾ ਭੇਜ ਦੇਵੇ। ਠੀਕ ਹੈ, ਆ ਬੱਚੇ ਆ, ਇਹਨਾਂ ਪੰਜਾਂ ਬੱਚਿਆਂ ਦਾ ਸੌਦਾ ਹੋ ਗਿਆ ਬਾਈ ਗਗਨ ਨਾਲ। ਇਧਰੋਂ ਇਧਰੋਂ ਦੇਖਦਾ ਜੇ ਵੀਡੀਓ ਬਣ ਜਾਵੇ, ਪਰਲੇ ਪਾਸੇ ਗਏ ਆ। ਠੀਕ ਹੈ, ਇਹਨਾਂ ਵਿੱਚ ਚਾਰ ਬੱਚੇ ਮੋਜਰ, ਇੱਕ ਉਹ ਸਲੇਟੀ ਮੌਜ ਤੋਂ ਬਣਾਇਆ। ਬੱਚੇ ਸਾਰੇ ਅੰਡਰਟੇਕਰ ਲੈਣ ਦੀ ਆ। ਠੀਕ ਹੈ, ਤੇ ਅੰਡਰਟੇਕਰ ਨੂੰ ਬਾਈ ਪਸੰਦ ਬਹੁਤ ਕਰਦਾ, ਤੇ ਉਹ ਕਹਿੰਦਾ ਮੈਂ ਹੀ ਲੈਣੇ ਆ ਬੱਚੇ ਯਾਰ, ਕਿਸੇ ਹੋਰ ਨੂੰ ਨਾ ਦੇਈਂ। ਤੇ ਇੱਕ ਆਪਾਂ ਆਹ ਐਕਸਪੈਰੀਮੈਂਟ ਕੀਤਾ ਆ, ਉਹ ਆਪਣਾ ਬਿੰਗਮ ਮੁਰਗ ਵਿਹਲਾ ਸੀਗਾ, ਤੇ ਇਹਨਾਂ ਆਪਾਂ ਆਪਣੀ ਜਿਹੜੀ ਸਲੇਟੀ ਮਾਦੀ ਆ ਨੂਰ ਜਹਾਂ, ਇਹ ਪਾਤੀ। ਮੈਂ ਕਿਹਾ ਚਲੋ ਦੇਖਦੇ ਆ ਜੇ ਉਹ ਇਹਦੇ ਨਾਲ ਬਿੰਗਮ ਬੱਚੇ ਬਣਾ ਦੇਵੇ ਤਾਂ। ਐਕਸਪੈਰੀਮੈਂਟ ਹੀ ਆ, ਕਈ ਵਾਰੀ ਐਕਸਪੈਰੀਮੈਂਟ ਕਾਮਯਾਬ ਹੋ ਵੀ ਜਾਂਦਾ, ਦੇਖ ਲੈਨੇ ਕਰਕੇ, ਕਿਉਂਕਿ ਉੱਦਾਂ ਵੀ ਇਹ ਮੁਰਗੀ ਵਿਹਲੀ ਸੀਗੀ ਤੇ ਮੈਂ ਕਿਹਾ ਕੀ ਕਰਨੀ ਆ। ਬੱਚੇ ਇਹਨੇ ਪਾਲ ਦਿੱਤੇ ਆ, ਬੱਚੇ ਹੋ ਗਏ ਇਹਦੇ ਢਾਈ ਢਾਈ ਮਹੀਨੇ ਦੇ।
ਤਾਂ ਕਰਕੇ ਮੈਂ ਕਿਹਾ ਕੀ ਕਰਨੀ ਹੈ ਇੱਦਾਂ ਵਿਹਲੀ ਰੱਖ ਕੇ, ਕਿਉਂਕਿ ਅੰਡਰਟੇਕਰ ਨਾਲ ਪਹਿਲਾਂ ਹੀ ਚਾਰ ਮਾਦੀਆਂ ਲਾਈਆਂ ਅਤੇ ਪੀਲੇ ਨੂੰ ਆਪਾਂ ਥੋੜ੍ਹੇ ਟਾਈਮ ਲਈ ਬਰੀਡ ਤੋਂ ਰੋਕਿਆ ਆ, ਅਤੇ ਤਾਂ ਕਰਕੇ ਫਿਰ ਮੈਂ ਠੀਕ ਹੈ। ਬਾਕੀ ਤੁਸੀਂ ਆਪਣਾ ਬਿੰਗ ਮੁਰਗ ਚੈੱਕ ਕਰਿਓ, ਚਿੱਟਾ ਨੋਕ, ਚਿੱਟੀ ਨਲੀ ਅਤੇ ਚਿੱਟੀ ਡੂੰਘੀ ਅੱਖ, ਠੀਕ ਹੈ। ਅਤੇ ਇੱਧਰ ਚੱਲਦੇ ਹੁਣ ਆਪਾਂ, ਇੱਧਰ ਸ਼ੌਂਕ ਕਰਾਉਣਾ। ਇਹ ਆਪਣਾ ਮੁਰਗ ਅੰਡਰਟੇਕਰ। ਪਿੱਛੇ ਚਲੋ, ਪਿੱਛੇ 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 ਪਿੱਛੇ। ਮੁਰਗ ਅੰਡਰਟੇਕਰ ਆ ਹੈਗੀ ਆ ਚੰਨੋ, ਆ ਪੀਲੀ ਗੱਲ ਵੀ ਆ, ਕਾਜਲ ਦੀ ਧੀ ਮੋਜਰ, ਉਹ ਪਿੱਛੇ ਰਾਣੋ। ਇਹਦੇ ਨਾਲ ਆਪਾਂ ਚਾਰ ਮਾਦੀਆਂ ਲਾਈਆਂ, ਇੱਕ ਮਾਦੀ ਥੱਲੇ ਉਤਰ ਗਈ ਪੀਲੀ, ਠੀਕ ਹੈ। ਮਾਦੀ ਇਹਨਾਂ ਵਿੱਚੋਂ ਬਾਹਰ ਨਿਕਲ ਗਈ ਤੇ ਇਹ ਤਿੰਨੇ ਮਾਦੀਆਂ ਰਹਿ ਗਈਆਂ ਇਹਦੇ ਨਾਲ ਅੰਦਰ। ਅੱਜ ਇਹਨਾਂ ਨੇ ਆਂਡਾ ਨਹੀਂ ਦਿੱਤਾ, ਦੋ ਮੁਰਗੀਆਂ ਵਿੱਚੋਂ ਆਂਡੇ ਦਿੰਦੀਆਂ, ਆਹ ਹਜੇ ਆਂਡਿਆਂ ਤੇ ਆਈ ਨਹੀਂ ਉਹ, ਠੀਕ ਹੈ। ਬਾਕੀ ਤੁਸੀਂ ਅੰਡਰਟੇਕਰ ਪਹਿਲਾਂ ਵੀ ਦੇਖਿਆ ਤੇ ਆਪਾਂ ਤਕਰੀਬਨ ਇਹਦਾ ਸ਼ੌਂਕ ਕਰਾਉਂਦੇ ਰਹਿੰਦੇ ਆ, ਪੁਰਾਣਾ ਖੁੰਡ ਆ। ਇਹਦੀ ਇੱਕ ਅੱਖ 'ਚ ਮੈਨੂੰ ਥੋੜ੍ਹੀ ਦਿੱਕਤ ਲੱਗਦੀ ਆ, ਉਹ 'ਚੋਂ ਕਈ ਵਾਰੀ ਝੱਗ ਜਿਹੀ ਆਉਣ ਲੱਗ ਪੈਂਦੀ ਆ ਜਾਂ ਕੁਛ ਵੱਜਾ ਹੋਇਆ ਦੇਖਦਾ, ਆਈ ਡਰੋਪ ਲੈ ਕੇ ਆਉਂਦਾ, ਕਿਉਂਕਿ ਉੱਦਾਂ ਵੀ ਉਮਰ ਦੇ ਵਿੱਚ ਵੀ ਹੋਇਆ ਹੋਇਆ ਕੁੱਕੜ ਅਤੇ ਅੱਖਾਂ ਕਈ ਵਾਰੀ ਕਹਿ ਲਓ ਬਾਏ ਬੋਏ ਨਾਲ ਵੀ ਗੈਦ ਆਉਣ ਲੱਗ ਪੈਂਦੀ ਆ। ਪਿੱਛੇ ਖੜ੍ਹੀ ਆ ਰਾਣੋ। ਰਾਣੋ ਪਹਿਲਾਂ ਹਿਟਲਰ ਨਾਲ ਲਾਈ ਸੀਗੀ ਅਤੇ ਹੁਣ ਆਪਾਂ ਇਹਦੇ ਨਾਲ ਲਾਤੀ ਆ, ਕਿਉਂਕਿ ਇਹਦੀ ਬਰੀਡ ਬੱਚਿਆਂ ਦੀ ਡਿਮਾਂਡ ਜ਼ਿਆਦਾ ਅਤੇ ਬੱਚੇ ਬਣਦੇ ਘੱਟ ਆ ਇਹਦੇ ਆਂਡਿਆਂ 'ਚ, ਕਿਉਂਕਿ ਸਿਆਣਾ ਹੋਇਆ ਆ ਕੁੱਕੜ। ਠੀਕ ਹੈ ਭਰਾ, ਚੈੱਕ ਕਰ ਲਈ। ਪੀਲੇ ਦੇ ਆ ਉਹ ਚੰਨੋ ਦਾ ਮੂਲ ਆ। ਆਹ ਜਿਹੜਾ ਹੈਗਾ ਆ, ਜਿਹੜੀ ਸਲੇਟੀ ਮਾਦੀ ਆ ਪੀਲੇ ਨਾਲ ਲਾਈ ਹੋਈ ਸੀ ਉਹਦਾ, ਚੈੱਕ ਕਰ ਲਈ। ਠੀਕ ਹੈ, ਦੇਖ ਲਈ ਗਗਨ ਭਰਾ। ਆ ਪੰਜਾਂ ਬੱਚਿਆਂ ਦੀ ਵੀ ਲਾਈਵ ਵੀਡੀਓ ਚੈੱਕ ਕਰ ਲਾ ਮੇਰਾ ਭਰਾ, ਤਾਜ਼ੀ ਆ। ਸ਼ਾਮ ਦਾ ਟਾਈਮ ਆ, ਕੋਈ ਬੱਚਾ ਢਿੱਲਾ ਮੱਠਾ ਨਹੀਂ ਹੈਗਾ, ਤਸੱਲੀ ਗੱਲ ਆ ਪੂਰੀ। ਛੇ ਵੱਜ ਕੇ ਚੁਰੰਜਾ ਮਿੰਟ ਹੋਏ ਆ, ਠੀਕ ਹੈ, ਦੇਖ ਲਈ ਮੇਰਾ ਭਰਾ, ਐਨ ਤਸੱਲੀ ਕਰੀ, ਏਡੀ ਆਪਾਂ ਨੂੰ ਕਾਹਲੀ ਨਹੀਂ ਹੈਗੀ ਵੀ ਵੀ ਤੈਨੂੰ ਆਪਾਂ ਧੱਕੇ ਨਾਲ ਹੀ ਦੇਣੇ ਆ ਭਰਾ, ਆਪਣੀ ਤਸੱਲੀ ਕਰ ਲਈ। ਇੱਕ ਮਿੰਟ, ਪੂਰੀ ਐ ਹਰੇਕ ਐਂਗਲ ਤੋਂ, ਕਿਉਂਕਿ ਪਾਲ ਰਹੇ ਇਹਨਾਂ ਨੂੰ। ਠੀਕ ਹੈ, ਇਹ ਪੀਲੇ ਮੁਰਗੇ ਦੇ ਆ, ਹਿਟਲਰ ਦੇ। ਤੇ ਆਪਾਂ ਇੱਥੇ ਅੱਜ ਦੇ ਬਲੌਗ the and ਕਰਦੇ ਹਾਂ, ਕਿਉਂਕਿ ਟਾਈਮ ਥੋੜਾ ਆ ਤੇ ਹੋਰ ਵੀ ਕੰਮ ਕਈ ਕਰਨੇ ਆ। ਤੇ ਸਪੋਰਟ ਕਰੋ ਦੱਬ ਕੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਆ। ਤੇ ਮਿਲਦੇ ਆ ਫਿਰ ਅਗਲੇ ਬਲੌਗ 'ਚ। ਰੱਬ ਰਾਖਾ।